ਭਾਰਤੀ ਜਨਤਾ ਪਾਰਟੀ ਦੇ ਕੌਮੀ ਸਕੱਤਰ, ਪੰਜਾਬ ਦੇ ਸਹਿ ਇੰਚਾਰਜ ਔਰ ਜੰਮੂ ਰੀਜਨ ਤੋਂ ਵਿਧਾਇਕ ਬਣੇ ਡਾਕਟਰ ਨਰਿੰਦਰ ਰੈਣਾ ਜੀ ਅੱਜ ਚੋਣਾਂ ਜਿੱਤਣ ਤੋਂ ਬਾਅਦ ਪਹਿਲੀ ਵਾਰੀ ਸ਼੍ਰੀ ਅਨੰਦਪੁਰ ਸਾਹਿਬ ਹਲਕੇ 'ਚ ਆਏ ਨੇ। ਸੋ ਸਾਡੇ ਬੜੇ ਸੀਨੀਅਰ ਲੀਡਰ ਸੁਖਵਿੰਦਰ ਗੋਲਡੀ ਜੀ, ਐਨ.ਕੇ. ਵਰਮਾ ਜੀ, ਸਾਡੇ ਜ਼ਿਲ੍ਹੇ ਦੇ ਪ੍ਰਧਾਨ ਰਾਜਵਿੰਦਰ ਲੱਕੀ ਜੀ, ਸਾਡੇ ਜਨਰਲ ਸਕੱਤਰ ਅਮਨ ਰੈਣਾ ਜੀ, ਸੂਦ ਸਾਹਿਬ, ਸਾਰਿਆਂ ਨੇ ਡਾਕਟਰ ਸਾਹਿਬ ਦਾ ਅਸੀਂ ਸਵਾਗਤ ਵੀ ਕੀਤਾ, ਇਹਨਾਂ ਨੂੰ ਜੀ ਆਇਆਂ ਵੀ ਆਖਿਆ। ਇਹਨਾਂ ਨੇ ਹੁਣ ਚੱਬੇਵਾਲ ਹਲਕੇ 'ਚ ਚੋਣ ਪ੍ਰਚਾਰ ਕਰਨ ਲਈ ਜਾਣਾ ਹੈ। ਕੱਲ੍ਹ ਇਹ ਬਰਨਾਲਾ ਹਲਕੇ ਚੋਣ ਪ੍ਰਚਾਰ ਕਰਕੇ ਆਏ ਨੇ। ਬਹੁਤ ਅੱਛੀ ਇਲੈਕਸ਼ਨ ਦੀ ਸਥਿਤੀ ਚੱਲ ਰਹੀ ਹੈ ਔਰ ਚਾਰਾਂ ਸੀਟਾਂ ਤੇ ਬੀਜੇਪੀ ਜਿੱਤ ਕਰਕੇ ਪੰਜਾਬ 'ਚ ਨਵਾਂ ਇਤਿਹਾਸ ਸਿਰਜੇਗੀ। ਸਾਡੀ ਪੂਰੀ ਤਿਆਰੀ ਹੈ ਜੀ, ਅਸੀਂ ਉਹਦੀ ਪੂਰੀ ਵਿਉਂਤਬੰਦੀ ਕਰ ਰਹੇ ਹਾਂ ਔਰ ਬੜੇ ਅੱਛੇ ਤਰੀਕੇ ਨਾਲ ਪਾਰਟੀ ਚੋਣਾਂ ਲੜੇਗੀ ਵੀ, ਜਿੱਤੇਗੀ ਵੀ ਔਰ ਮਿਊਨਿਸਪੈਲਿਟੀ ਦਾ ਪ੍ਰਧਾਨ ਵੀ ਬਣਾਏਗੀ।
ਮੈਂ ਅੱਜ ਸਾਡੇ ਭਾਰਤੀ ਜਨਤਾ ਪਾਰਟੀ ਬਲਾਚੌਰ ਦੇ ਦਫ਼ਤਰ ਦੇ ਵਿੱਚ ਖਾਸ ਤੌਰ ਤੇ ਆਏ ਹੋਏ ਸਾਡੇ ਮਾਣਯੋਗ ਜੰਮੂ ਤੋਂ ਵਿਧਾਇਕ ਅਤੇ ਸਾਡੇ ਨੈਸ਼ਨਲ ਸੈਕਟਰੀ ਡਾਕਟਰ ਨਰਿੰਦਰ ਰੈਣਾ ਜੀ ਦਾ, ਜੋ ਪੰਜਾਬ ਦੇ ਸਹਿ ਇੰਚਾਰਜ ਹੈ ਬੀਜੇਪੀ ਦੇ, ਉਹਨਾਂ ਦਾ ਇੱਥੇ ਆਉਣ ਤੇ ਮੈਂ ਸਵਾਗਤ ਕਰਦਾ ਹਾਂ। ਮੈਂ ਸਮਝਦਾ ਹਾਂ ਕਿ ਅੱਜ ਇਹ ਕਿਉਂਕਿ ਪਹਿਲੀ ਵਾਰੀ ਸਾਡੇ ਹਲਕੇ ਦੇ ਵਿੱਚ ਇੱਥੇ ਆਏ ਹੈ ਤੇ ਬਹੁਤ ਵਧੀਆ ਗੱਲਾਂ ਹੋਈਆਂ, ਬੜੇ ਵਿਚਾਰ ਹੋਏ ਤੇ ਇਹਨਾਂ ਦੀ ਇੱਕੋ ਸੋਚ ਹੈ ਕਿ ਪੰਜਾਬ ਦੇ ਅੰਦਰ ਭਾਰਤੀ ਜਨਤਾ ਪਾਰਟੀ ਦੀ ਸਰਕਾਰ 2027 ਚ ਬਣਾਉਣੀ ਹੈ ਤੇ ਅਸੀਂ ਇਹਨਾਂ ਦੇ ਮਾਰਗਦਰਸ਼ਕ ਦੇ ਦਰਸ਼ਨ ਦੇ ਅੱਗੇ ਅੰਦਰ ਅਸੀਂ ਇੱਥੇ ਭਾਰਤੀ ਜਨਤਾ ਪਾਰਟੀ ਨੂੰ ਪੂਰਾ ਮਜ਼ਬੂਤ ਕਰਾਂਗੇ। ਬਹੁਤ ਬਹੁਤ ਧੰਨਵਾਦ ਡਾਕਟਰ ਸਾਹਿਬ ਦਾ। ਲਓ, ਮੈਂ ਵੀ ਖਿਲਾਣਾ ਜੀ, ਖੜ੍ਹ ਜਾਓ।